ਸਫਾਈ ਅਭਿਆਨ ਨੂੰ ਅੱਗੇ ਵਧਾਉਂਦੇ ਹੋਏ ਮੇਅਰ ਬਠਿੰਡਾ ਦੇ ਵੱਲੋਂ ਖੁਦ ਝਾੜੂ ਲਗਾ ਕੇ ਆਪਣੇ ਵਾਰਡ ਦੇ ਵਿੱਚ ਚਲਾਇਆ ਗਿਆ ਸਫਾਈ ਅਭਿਆਨ। ਮੌਕੇ ਤੇ ਲੋਕਾਂ ਤੋਂ ਮੰਗਿਆ ਸਾਥ, ਤੁਹਾਡੇ ਸਾਥ ਨਾਲ ਹੀ ਹੋ ਸਕਦੀ ਹੈ ਸ਼ਹਿਰ ਦੀ ਸਫਾਈ ਵਿਵਸਥਾ ਦਰੁਸਤ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਨਗਰ ਨਿਗਮ ਮੇਅਰ ਪਦਮਜੀਤ ਮਹਿਤਾ ਦੇ ਵੱਲੋਂ ਸਫਾਈ ਅਭਿਆਨ ਦੇ ਵਿੱਚ ਖੁਦ ਝਾੜੂ ਲਗਾਉਂਦੇ ਹੋਏ ਆਪਣੇ ਵਾਰਡ ਦੇ ਵਿੱਚ ਦਿਖੇ ਅਤੇ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਸਾਥ ਮੰਗਿਆ ਗਿਆ ਕਿ ਰਲ ਮਿਲ ਕੇ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਅੱਗੇ ਆਈਏ, ਤਾਂ ਜੋ ਸ਼ਹਿਰ ਦਾ ਸਟੈਂਡਰਡ ਆਫ ਲਿਵਿੰਗ ਉੱਚਾ ਹੋ ਸਕੇ ਅਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਮਦਦ ਮਿਲ ਸਕੇ। ਕੀ ਕਹਿਣਾ ਪੂਰਾ ਇਸ ਸਫਾਈ ਅਭਿਆਨ ਨੂੰ ਲੈ ਕੇ ਮੇਅਰ ਨਗਰ ਨਿਗਮ ਦਾ, ਆਓ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਸਰ, ਅ, ਪੰਜਾਬ ਸਰਕਾਰ ਨੇ ਇੱਕ ਸਫਾਈ ਮੁਹਿੰਮ ਦੀ ਇਜਾਦ ਕੀਤੀ ਹੈ, ਜਿਹਦੇ ਵਿੱਚ ਪਰਸਨਲੀ ਸਾਡੇ ਸੀਐਮ ਸਾਹਿਬ ਤੇ ਕਨਵੀਨਰ ਕੇਜਰੀਵਾਲ ਸਾਹਿਬ ਨੇ ਧਿਆਨ ਦਿੱਤਾ ਹੈ, ਜਿਹਦੇ ਵਿੱਚ ਅਸੀਂ ਬਹੁਤ ਨੀਸ਼ ਤਰੀਕੇ ਦੇ ਨਾਲ, ਬਹੁਤ ਨੀਸ਼ ਮੈਥਡ ਦੇ ਨਾਲ ਹਰ ਇੱਕ ਸ਼ਹਿਰ ਅ, ਨੂੰ ਇੱਕ ਸੇਫ, ਕਲੀਨ ਤੇ ਗ੍ਰੀਨ ਬਣਾਉਣ ਦਾ ਸੰਕਲਪ ਲਿੱਤਾ ਹੈ। ਤੇ ਉਸ ਦੇ ਤਹਿਤ ਅੱਜ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਅ, ਸਫਾਈ ਅ, ਅਭਿਆਨ ਦੀ ਸ਼ੁਰੂਆਤ ਕਰਨ ਪਹੁੰਚੇ ਹਾਂ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਬਠਿੰਡਾ ਵਾਸੀਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਵੀ ਆਪਣਾ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਓ, ਆਪਣਾ ਯੋਗਦਾਨ ਪਾਓ ਤੇ ਆਪਾਂ ਆਪਣੇ ਸ਼ਹਿਰ ਨੂੰ ਹੋਰ ਸਾਫ਼, ਹਰਿਆ ਭਰਿਆ ਤੇ ਸੇਫ ਬਣਾਈਏ ਅ, ਤੇ ਹੋਰ ਅੱਗੇ ਲੈ ਕੇ ਜਾਈਏ, ਆਪਣੇ ਸ਼ਹਿਰ ਦਾ ਸਟੈਂਡਰਡ ਆਫ ਲਿਵਿੰਗ ਵਧਾਈਏ। ਇਹ ਸਾਡਾ ਜੋ ਵੀ ਸੰਕਲਪ ਹੈ, ਇਹ ਤੁਹਾਡੇ ਯੋਗਦਾਨ ਦੇ ਬਿਨਾਂ ਬਿਲਕੁਲ ਫੇਲ ਹੈ। ਸਾਨੂੰ ਜੇ ਤੁਹਾਡਾ ਯੋਗਦਾਨ ਮਿਲੇਗਾ ਤਾਂ ਹੀ ਅਸੀਂ ਅ, ਆਪਣੇ ਸ਼ਹਿਰ ਨੂੰ ਅੱਗੇ ਲਿਜਾ ਪਾਵਾਂਗੇ ਤੇ ਇੱਕ ਬੈਟਰ ਪਲੇਸ ਰਹਿਣ ਵਾਸਤੇ ਬਣਾ ਪਾਵਾਂਗੇ।
ਕਚਰਾ ਪਲਾਂਟ ਦੀ ਕਾਫੀ ਸਮੱਸਿਆ ਲੋਕਾਂ ਨੂੰ, ਉਹ ਵੀ ਘੱਟ ਸ਼ਹਿਰ ਦੇ ਅੰਦਰ ਹੈ, ਇਸ ਬਾਰੇ ਕੀ?
ਸਰ, ਉਹ ਉਹਦੇ ਤੇ ਅਸੀਂ ਕਨਸਟੈਂਟਲੀ ਲੱਗੇ ਹੋਏ ਆ। ਉਹ ਇੱਕ ਪ੍ਰੋਜੈਕਟ ਜੋ ਹੈ, ਉਹ ਲਿਟੀਗੇਸ਼ਨ ਦੇ ਅੰਡਰ ਚੱਲ ਰਿਹਾ ਹੈ। ਨਗਰ ਨਿਗਮ ਤੇ ਉਹ ਕੰਪਨੀ ਜਿਹਨੂੰ ਇਹ ਟੈਂਡਰ ਅਵਾਰਡ ਹੋਇਆ ਸੀਗਾ, ਉਹਦੇ ਨਾਲ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਮੀਦ ਕਰਦਾ ਜਲਦੀ ਸ਼ਹਿਰ ਵਾਸੀਆਂ ਨੂੰ ਇਹ ਇਸ ਦੇ ਵਿੱਚੋਂ ਰਾਹਤ ਮਿਲੇ।